ਇੱਕ ਰਾਜੇ ਦੇ ਮਹਿਲ ਉੱਪਰ ਇੱਕ ਚਿੜੀ ਰੋਜ਼ ਆ ਕੇ ਚੋਗਾ ਚੁਗਦੀ ਸੀ। ਚਿੜੀ ਆਪਣੇ ਹਿੱਸੇ ਦਾ ਤਾਂ ਖਾ ਲੈਂਦੀ ਤੇ ਬਾਕੀ ਆਪਣੇ ਜਵਾਕਾਂ ਲਈ ਲੈ ਜਾਂਦੀ। ਪਰ ਚਿੜੀ ਜਦੋਂ ਚੋਗਾ ਚੁਗਦੀ ਸੀ ਤਾਂ ਉੱਥੇ ਬਿੱਠਾਂ ਕਰਕੇ ਤੁਰ ਜਾਂਦੀ ਸੀ। ਰਾਜਾ ਜਦੋਂ ਬਾਹਰ ਆਉਂਦਾ ਤਾਂ ਬਿੱਠਾਂ ਦੇਖ ਕੇ ਉਸ ਨੂੰ ਬਹੁਤ ਗੁੱਸਾ ਚੜ੍ਹਦਾ। ਇੱਕ ਦਿਨ ਰਾਜੇ ਨੇ ਸੋਚਿਆ ਕਿ ਇਸ ਨੂੰ ਇੱਥੇ ਚੋਗਾ ਪਾਉਂਦਾ ਕੌਣ ਹੈ, ਤੇ ਜੇ ਕੋਈ ਚੋਗਾ ਪਾਉਂਦਾ ਵੀ ਹੈ ਤਾਂ ਉਹ ਮੇਰੀ ਇਜਾਜ਼ਤ ਤੋਂ ਬਗੈਰ ਕਿਵੇਂ ਪਾਉਂਦਾ ਹੈ? ਰਾਜੇ ਨੇ ਆਪਣੇ ਸਾਰੇ ਸਿਪਾਹੀਆਂ ਨੂੰ ਦਰਬਾਰ ਵਿੱਚ ਇਕੱਠੇ ਹੋਣ ਲਈ ਕਿਹਾ। ਸਾਰੇ ਇਕੱਠੇ ਹੋ ਕੇ ਰਾਜੇ ਦੇ ਦਰਬਾਰ ਵਿੱਚ ਪਹੁੰਚ ਗਏ। ਰਾਜੇ ਨੇ ਸਾਰੇ ਸਿਪਾਹੀਆਂ ਨੂੰ ਪੁੱਛਿਆ ਕਿ ਬਾਹਰ ਕੰਧ ਉੱਤੇ ਹਰ ਰੋਜ਼ ਇੱਕ ਚਿੜੀ ਆ ਕੇ ਬੈਠਦੀ ਹੈ ਤੇ ਉਸ ਨੂੰ ਕੋਈ ਚੋਗਾ ਪਾਉਂਦਾ ਹੈ। ਜੇ ਤੁਹਾਡੇ ਵਿੱਚੋਂ ਕੋਈ ਚਿੜੀ ਨੂੰ ਚੋਗਾ ਪਾਉਂਦਾ ਹੈ ਤਾਂ ਹੁਣੇ ਦੱਸ ਦਿਓ, ਪਰ ਜੇ ਬਾਅਦ ਵਿੱਚ ਮੈਨੂੰ ਪਤਾ ਲੱਗ ਗਿਆ ਤਾਂ ਮੈਂ ਉਸ ਨੂੰ ਆਰੇ ਨਾਲ ਚਿਰਵਾ ਦੇਵਾਂਗਾ। ਇਹ ਸੁਣ ਕੇ ਸਾਰੇ ਸਿਪਾਹੀ ਡਰ ਗਏ। ਜਿਹੜਾ ਸਿਪਾਹੀ ਚਿੜੀ ਨੂੰ ਚੋਗਾ ਪਾਉਂਦਾ ਸੀ, ਉਹ ਵੀ ਬਹੁਤ ਡਰਿਆ ਹੋਇਆ ਸੀ। ਜਦੋਂ ਅਗਲੀ ਸਵੇਰ ਹੋਈ ਤਾਂ ਚਿੜੀ ਫੇਰ ਚੋਗਾ ਚੁਗਣ ਲਈ ਕੰਧ ਤੇ ਆ ਕੇ ਬੈਠ ਗਈ। ਪਰ ਚਿੜੀ ਨੇ ਦੇਖਿਆ ਕਿ ਅੱਜ ਤਾਂ ਇੱਥੇ ਕੁਝ ਵੀ ਨਹੀਂ ਹੈ। ਸਿਪਾਹੀ ਨੇ ਰਾਜੇ ਦੇ ਡਰ ਕਾਰਨ ਅੱਜ ਚੋਗਾ ਨਹੀਂ ਪਾਇਆ ਸੀ। ਚਿੜੀ ਕਿੰਨੀ ਦੇਰ ਤੱਕ ਉੱਥੇ ਬੈਠੀ ਰਹੀ। ਸਿਪਾਹੀ ਚਿੜੀ ਨੂੰ ਦੇਖ ਕੇ ਬਹੁਤ ਦੁਖੀ ਹੋਇਆ, ਪਰ ਫਿਰ ਵੀ ਰਾਜੇ ਦੇ ਡਰ ਕਾਰਨ ਚੋਗਾ ਪਾਉਣ ਦੀ ਹਿੰਮਤ ਨਾ ਕਰ ਸਕਿਆ। ਸਿਪਾਹੀ ਨੇ ਘਰ ਆ ਕੇ ਆਪਣੀ ਘਰਵਾਲੀ ਨੂੰ ਮਹਿਲ ਵਿੱਚ ਵਾਪਰੀ ਸਾਰੀ ਘਟਨਾ ਦੱਸੀ। ਇਹ ਸੁਣ ਕੇ ਉਸ ਦੀ ਘਰਵਾਲੀ ਤੇ ਬੱਚੇ ਬਹੁਤ ਡਰ ਗਏ। ਸਿਪਾਹੀ ਦੀ ਘਰਵਾਲੀ ਉਸ ਨੂੰ ਬਾਰ-ਬਾਰ ਕਹਿੰਦੀ ਰਹੀ ਕਿ ਭਾਵੇਂ ਕੁਝ ਵੀ ਹੋ ਜਾਵੇ, ਤੁਸੀਂ ਅੱਜ ਤੋਂ ਬਾਅਦ ਚਿੜੀ ਨੂੰ ਚੋਗਾ ਨਹੀਂ ਪਾਉਣਾ। ਤੁਹਾਨੂੰ ਕੁਝ ਹੋ ਗਿਆ ਤਾਂ ਸਾਡਾ ਕੀ ਬਣੂ? ਸਾਡੇ ਬਾਰੇ ਵੀ ਕੁਝ ਸੋਚੋ। ਇਸੇ ਤਰ੍ਹਾਂ 4-5 ਦਿਨ ਲੰਘ ਗਏ। ਚਿੜੀ ਹਰ ਰੋਜ਼ ਆਉਂਦੀ, ਕੰਧ ਉੱਤੇ ਬੈਠਦੀ, ਪਰ ਉੱਥੇ ਕੁਝ ਵੀ ਨਾ ਹੁੰਦਾ। ਸਿਪਾਹੀ ਹਰ ਰੋਜ਼ ਉਸ ਚਿੜੀ ਨੂੰ ਦੇਖਦਾ ਤੇ ਉਦਾਸ ਹੋ ਜਾਂਦਾ। ਸਿਪਾਹੀ ਚਿੜੀ ਨੂੰ ਚੋਗਾ ਤਾਂ ਪਾਉਣਾ ਚਾਹੁੰਦਾ ਸੀ, ਪਰ ਸਿਪਾਹੀ ਨੂੰ ਡਰ ਸੀ ਕਿ ਜੇ ਕਿਤੇ ਰਾਜੇ ਨੂੰ ਪਤਾ ਲੱਗ ਗਿਆ ਤਾਂ ਉਹ ਮੈਨੂੰ ਆਰੇ ਨਾਲ ਚਿਰਵਾ ਦੇਵੇਗਾ ਤੇ ਮੇਰੇ ਪਿੱਛੋਂ ਮੇਰਾ ਪਰਿਵਾਰ ਵੀ ਭੁੱਖਾ ਮਰੇਗਾ। ਆਪਣੇ ਬੱਚਿਆਂ ਬਾਰੇ ਸੋਚ ਕੇ ਉਹ ਚੋਗਾ ਪਾਉਣ ਤੋਂ ਰੁਕ ਜਾਂਦਾ। ਪਰ ਛੇਵੇਂ ਦਿਨ ਜਦੋਂ ਚਿੜੀ ਆਈ ਤਾਂ ਸਿਪਾਹੀ ਤੋਂ ਰਿਹਾ ਨਾ ਗਿਆ ਤੇ ਉਹ ਡਰਦਾ ਡਰਦਾ ਚੋਗਾ ਪਾਉਣ ਲਈ ਉਸ ਕੰਧ ਵੱਲ ਗਿਆ ਜਿੱਥੇ ਚਿੜੀ ਆ ਕੇ ਬੈਠੀ ਸੀ। ਉਹ ਚੋਗਾ ਹਾਲੇ ਪਾਉਣ ਹੀ ਲੱਗਿਆ ਸੀ ਕਿ ਉਸ ਨੂੰ ਦੂਜੇ ਸਿਪਾਹੀ ਨੇ ਦੇਖ ਲਿਆ। ਉਸ ਸਿਪਾਹੀ ਨੇ ਰੌਲਾ ਪਾ ਕੇ ਸਾਰਿਆਂ ਨੂੰ ਬੁਲਾ ਲਿਆ ਤੇ ਸਾਰੇ ਉਸ ਨੂੰ ਫੜ ਕੇ ਰਾਜੇ ਕੋਲ ਲਿਜਾਣ ਲੱਗੇ। ਉਸ ਨੇ ਬਹੁਤ ਮਿੰਨਤਾਂ ਕੀਤੀਆਂ ਕਿ ਰਾਜੇ ਨੂੰ ਇਸ ਬਾਰੇ ਕੁਝ ਨਾ ਦੱਸਿਓ, ਪਰ ਕਿਸੇ ਨੇ ਉਸ ਦੀ ਗੱਲ ਨਾ ਸੁਣੀ।
ਰਾਜੇ ਨੂੰ ਇਹ ਸੁਣ ਕੇ ਬਹੁਤ ਗੁੱਸਾ ਚੜ੍ਹਿਆ। ਰਾਜੇ ਨੇ ਕਿਹਾ ਕਿ ਤੂੰ ਮੇਰੇ ਹੁਕਮ ਦੀ ਉਲੰਘਣਾ ਕੀਤੀ ਹੈ, ਇਹ ਜਾਣਦੇ ਹੋਏ ਵੀ ਕਿ ਇਸ ਅਪਰਾਧ ਦੀ ਕੀ ਸਜ਼ਾ ਹੋਵੇਗੀ, ਤੂੰ ਫੇਰ ਵੀ ਇਹ ਅਪਰਾਧ ਕੀਤਾ। ਰਾਜੇ ਨੇ ਉਸ ਨੂੰ ਪੁੱਛਿਆ ਕਿ ਕੀ ਤੂੰ ਇਸ ਦੀ ਕੋਈ ਸਫਾਈ ਦੇਣੀ ਚਾਹੇਂਗਾ? ਪਰ ਉਹ ਸਿਪਾਹੀ ਕੁਝ ਨਾ ਬੋਲਿਆ। ਰਾਜੇ ਨੇ ਸਿਪਾਹੀਆਂ ਨੂੰ ਕਹਿ ਕੇ ਉਸ ਨੂੰ ਜੇਲ੍ਹ ਵਿੱਚ ਬੰਦ ਕਰਵਾ ਦਿੱਤਾ। ਰਾਜੇ ਨੇ ਫੈਸਲਾ ਕੀਤਾ ਕਿ ਸਵੇਰੇ ਜਿੰਨੇ ਵਜੇ ਇਹ ਚਿੜੀ ਨੂੰ ਚੋਗਾ ਪਾਉਂਦਾ ਸੀ, ਓਨੇ ਵਜੇ ਹੀ ਇਸ ਨੂੰ ਆਰੇ ਨਾਲ ਚੀਰਿਆ ਜਾਵੇਗਾ ਤੇ ਮੈਂ ਇਸ ਨੂੰ ਆਪਣੇ ਹੱਥੀਂ ਆਰੇ ਨਾਲ ਚਿਰਾਵਾਂਗਾ ਤਾਂ ਕਿ ਸਭ ਨੂੰ ਸਬਕ ਮਿਲ ਸਕੇ। ਅਗਲੀ ਸਵੇਰ ਰਾਜੇ ਨੇ ਸਾਰੇ ਸਿਪਾਹੀਆਂ ਨੂੰ ਇਕੱਠੇ ਹੋਣ ਲਈ ਕਿਹਾ ਤੇ ਉਸ ਸਿਪਾਹੀ ਨੂੰ ਆਰੇ ਤੇ ਚੀਰਨ ਦਾ ਸੰਦੇਸ਼ ਭੇਜਿਆ ਗਿਆ। ਉਹ ਸਿਪਾਹੀ ਸੰਦੇਸ਼ ਸੁਣ ਕੇ ਉੱਚੀ ਉੱਚੀ ਰੋਣ ਲੱਗਾ। ਆਪਣੇ ਪਰਿਵਾਰ ਤੇ ਬੱਚਿਆਂ ਬਾਰੇ ਸੋਚ ਕੇ ਉਹ ਬਹੁਤ ਦੁਖੀ ਹੋਇਆ। ਐਨੇ ਨੂੰ ਸਿਪਾਹੀ ਉਸ ਨੂੰ ਲੈਣ ਲਈ ਆ ਗਏ। ਸਿਪਾਹੀ ਨੂੰ ਆਰੇ ਤੇ ਚੀਰਨ ਲਈ ਲਿਜਾਇਆ ਜਾ ਰਿਹਾ ਸੀ ਤੇ ਮਹਿਲ ਦੇ ਨੇੜੇ ਹੋਕਾ ਵੀ ਦਿੱਤਾ ਜਾ ਰਿਹਾ ਸੀ ਕਿ ਅੱਜ ਰਾਜੇ ਦੇ ਹੁਕਮ ਦੀ ਉਲੰਘਣਾ ਕਰਨ ਵਾਲੇ ਨੂੰ ਸਜ਼ਾ ਦਿੱਤੀ ਜਾਵੇਗੀ। ਉਦੋਂ ਹੀ ਚਿੜੀ ਵੀ ਰਾਜੇ ਦੇ ਮਹਿਲ ਵਿੱਚ ਆ ਪਹੁੰਚੀ। ਮਹਿਲ ਵਿੱਚ ਹੋ ਰਹੀ ਭੱਜ ਦੌੜ ਦੇਖ ਕੇ ਚਿੜੀ ਬਹੁਤ ਹੈਰਾਨ ਹੋਈ। ਉਸਨੇ ਦੇਖਿਆ ਕਿ ਕਿਸੇ ਆਦਮੀ ਨੂੰ ਬੰਦੀ ਬਣਾਇਆ ਹੋਇਆ ਹੈ, ਜਿਸ ਦੇ ਸਾਹਮਣੇ ਲੋਕਾਂ ਦੀ ਭੀੜ ਖੜ੍ਹੀ ਹੈ। ਜਦੋਂ ਸਿਪਾਹੀ ਨੇ ਆਪਣਾ ਸਿਰ ਉੱਪਰ ਚੁੱਕਿਆ ਤਾਂ ਚਿੜੀ ਨੇ ਉਸ ਨੂੰ ਪਹਿਚਾਣ ਲਿਆ ਕਿ ਇਹ ਤਾਂ ਉਹੀ ਆਦਮੀ ਹੈ ਜੋ ਮੈਨੂੰ ਹਰ ਰੋਜ਼ ਸਵੇਰੇ ਚੋਗਾ ਪਾਉਂਦਾ ਹੈ। ਉਸ ਨੂੰ ਬੰਦੀ ਬਣਿਆ ਦੇਖ ਕੇ ਚਿੜੀ ਸਮਝ ਗਈ ਕਿ ਇਸ ਨੂੰ ਸਜ਼ਾ ਦਿੱਤੀ ਜਾ ਰਹੀ ਹੈ। ਸਾਰੇ ਰਾਜੇ ਦੇ ਆਉਣ ਦੀ ਉਡੀਕ ਕਰ ਰਹੇ ਸਨ। ਉਦੋਂ ਹੀ ਚਿੜੀ ਨੂੰ ਰਾਜਾ ਆਪਣੇ ਅੰਗਰੱਖਿਅਕਾਂ ਨਾਲ ਆਉਂਦਾ ਦਿਸਿਆ। ਚਿੜੀ ਬਹੁਤ ਡਰ ਗਈ ਕਿ ਹੁਣ ਉਹ ਕੀ ਕਰੇ, ਰਾਜਾ ਤਾਂ ਸਿਪਾਹੀ ਨੂੰ ਮਾਰ ਦੇਵੇਗਾ। ਚਿੜੀ ਮਹਿਲ ਦੇ ਬਨੇਰੇ ਉੱਤੇ ਬੈਠੀ ਸੀ ਤੇ ਹੇਠਾਂ ਰਾਜੇ ਨੇ ਬਿਲਕੁਲ ਉਸ ਦੇ ਨਜ਼ਦੀਕ ਦੀ ਲੰਘਣਾ ਸੀ ਤੇ ਬਨੇਰੇ ਉੱਤੇ ਇੱਕ ਕਲਸ਼ ਪਿਆ ਸੀ। ਚਿੜੀ ਨੂੰ ਇੱਕ ਤਰਕੀਬ ਸੁੱਝੀ ਕਿ ਰਾਜਾ ਜਦੋਂ ਨੇੜੇ ਆਵੇਗਾ ਤਾਂ ਮੈਂ ਇਹ ਕਲਸ਼ ਰਾਜੇ ਦੇ ਉੱਪਰ ਸੁੱਟ ਦੇਵਾਂਗੀ। ਰਾਜਾ ਜਦ ਨੇੜੇ ਆਇਆ ਤਾਂ ਚਿੜੀ ਜ਼ੋਰ ਨਾਲ ਉੱਡ ਕੇ ਕਲਸ਼ ਵਿੱਚ ਵੱਜੀ, ਪਰ ਕਲਸ਼ ਬਹੁਤ ਭਾਰਾ ਸੀ, ਉਹ ਤਾਂ ਹਿੱਲਿਆ ਵੀ ਨਹੀਂ। ਚਿੜੀ ਦਾ ਸਿਰ ਘੁੰਮ ਗਿਆ, ਉਹ ਬਹੁਤ ਡਰ ਗਈ ਸੀ। ਰਾਜਾ ਸਿਪਾਹੀ ਵੱਲ ਵਧ ਰਿਹਾ ਸੀ। ਚਿੜੀ ਨੇ ਸਿਪਾਹੀ ਨੂੰ ਬਚਾਉਣ ਲਈ ਆਖਰੀ ਕੋਸ਼ਿਸ਼ ਕੀਤੀ। ਉਸ ਦੀ ਨਜ਼ਰ ਆਰੇ ਕੋਲ ਪਏ ਤੇਲ ਤੇ ਪਈ। ਜਿਵੇਂ ਹੀ ਰਾਜਾ ਸਿਪਾਹੀ ਨੂੰ ਆਰੇ ਤੇ ਚੀਰਨ ਲਈ ਅੱਗੇ ਵਧਿਆ, ਚਿੜੀ ਨੇ ਬੜੀ ਹੁਸ਼ਿਆਰੀ ਨਾਲ ਤੇਲ ਦੀ ਬੋਤਲ ਰਾਜੇ ਦੇ ਪੈਰਾਂ ਵੱਲ ਡੋਲ੍ਹ ਦਿੱਤੀ। ਰਾਜਾ ਤੇਲ ਤੋਂ ਤਿਲਕ ਕੇ ਚੱਲਦੇ ਹੋਏ ਆਰੇ ਤੇ ਜਾ ਡਿੱਗਾ। ਆਰੇ ਤੇ ਡਿੱਗਦਿਆਂ ਸਾਰ ਰਾਜੇ ਦਾ ਸਿਰ ਵੱਢਿਆ ਗਿਆ। ਸਿਪਾਹੀ ਦੀ ਥਾਂ ਤੇ ਰਾਜਾ ਮਾਰਿਆ ਗਿਆ। ਸਿਪਾਹੀ ਚਿੜੀ ਦੀ ਇਹ ਚਾਲ ਦੇਖ ਕੇ ਬਹੁਤ ਖੁਸ਼ ਹੋਇਆ ਤੇ ਮਨ ਹੀ ਮਨ ਉਸ ਦਾ ਧੰਨਵਾਦ ਕਰਨ ਲੱਗਾ।
ਕਿਉਂਕਿ ਰਾਜਾ ਉਸ ਸਿਪਾਹੀ ਦੇ ਹੱਥੋਂ ਮਾਰਿਆ ਗਿਆ ਸੀ, ਇਸ ਲਈ ਸਿਪਾਹੀ ਨੂੰ ਰਾਜੇ ਦੀ ਗੱਦੀ ਮਿਲ ਗਈ। ਸਿਰਫ ਆਪਣੇ ਕੀਤੇ ਹੋਏ ਪੁੰਨ ਕਰਕੇ ਉਹ ਸਿਪਾਹੀ ਆਰੇ ਤੋਂ ਸਿੱਧਾ ਰਾਜੇ ਦੇ ਤਖਤ ਉੱਤੇ ਪਹੁੰਚ ਗਿਆ। ਸੋ ਦੋਸਤੋ, ਇਸ ਕਹਾਣੀ ਤੋਂ ਸਾਨੂੰ ਸਿੱਖਿਆ ਮਿਲਦੀ ਹੈ ਕਿ ਸਾਨੂੰ ਹਮੇਸ਼ਾ ਚੰਗੇ ਕਰਮ ਕਰਦੇ ਰਹਿਣਾ ਚਾਹੀਦਾ ਹੈ। ਚੰਗੇ ਕਰਮਾਂ ਦਾ ਫਲ ਕਿਸੇ ਨਾ ਕਿਸੇ ਰੂਪ ਵਿੱਚ ਸਾਨੂੰ ਜ਼ਰੂਰ ਮਿਲਦਾ ਹੈ। ਧੰਨਵਾਦ। ਦੋਸਤੋ, ਜੇ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।